ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਤੁਸੀਂ ਸਾਰੇ ਵਧੀਆ ਹੋਵੋਗੇ, ਅਸੀਂ ਬਹੁਤ ਵਧੀਆ। ਤੇ ਅੱਜ ਆਪਾਂ ਗੱਲ ਕਰਨ ਜਾ ਰਹੇ ਜੀ ਬਹੁਤ ਹੀ ਵਧੀਆ ਟੌਪਿਕ ਤੇ, ਜਿਹਦੇ ਬਾਰੇ ਬਹੁਤ ਲੋਕਾਂ ਨੂੰ ਪਤਾ ਹੈ ਤੇ ਬਹੁਤ ਲੋਕ ਸੋਚਦੇ ਰਹਿੰਦੇ ਹਨ ਕਿ ਇਹ ਕਿਵੇਂ ਸਟਾਰਟ ਕਰੀਏ। ਆਪਾਂ ਗੱਲ ਕਰਨ ਜਾ ਰਹੇ ਜੀ ਪੈਸਿਵ ਇਨਕਮ ਦੀ, ਮਤਲਬ ਘਰ ਬੈਠੇ ਪੈਸੇ ਕਿਵੇਂ ਕਮਾਈਏ। ਪੈਸਿਵ ਇਨਕਮ ਹੁੰਦੀ ਕੀ ਆ, ਤੁਹਾਨੂੰ ਦੱਸਦਾ ਜੀ। ਇਹ ਪੈਸਿਵ ਇਨਕਮ ਇਹ ਹੁੰਦੀ ਹੈ ਕਿ ਜਿਹਦੇ ਵਿੱਚ ਆਪਾਂ ਇੱਕ ਵਾਰ ਇਨਵੈਸਟ ਕੀਤਾ, ਜਿਹਦੇ ਤੋਂ ਆਪਾਂ ਨੂੰ ਵਾਰ-ਵਾਰ ਹਰ ਮਹੀਨੇ ਦੇ ਮਹੀਨੇ ਪੈਸੇ ਆਉਂਦੇ ਰਹਿਣ, ਉਹਨੂੰ ਆਪਾਂ ਪੈਸਿਵ ਇਨਕਮ ਕਹਿੰਦੇ ਆ। ਤੇ ਇਹ ਆਪਾਂ ਅੱਜ ਮੈਂ ਤੁਹਾਨੂੰ ਇਸ ਵੀਡੀਓ ਵਿੱਚ ਦੱਸੂਗਾ ਕਿ ਇਹ ਆਪਾਂ 7 ਤਰੀਕੇ ਦੱਸੂਗਾ ਇਸ ਵੀਡੀਓ ਦੇ ਵਿੱਚ, ਜਿਨ੍ਹਾਂ ਰਾਹੀਂ ਆਪਾਂ ਪੈਸਿਵ ਇਨਕਮ ਬਣਾ ਸਕਦੇ ਹਾਂ। 2025 ਆਲਮੋਸਟ ਅੱਧਾ ਲੰਘ ਗਿਆ ਏ, ਅੱਧਾ ਰਹਿ ਗਿਆ। ਜਿਨ੍ਹਾਂ ਨੇ ਹਜੇ ਤੱਕ ਨਹੀਂ ਸਟਾਰਟ ਕੀਤਾ, ਉਹ ਆਪਣੀ ਪੈਸਿਵ ਇਨਕਮ ਬਣਾਉਣ ਲਈ ਇਹ ਕੰਮ ਸਟਾਰਟ ਕਰ ਸਕਦੇ ਹਨ। ਤਾਂ ਵੀਡੀਓ ਦੇ ਐਂਡ ਤੱਕ ਬਣੇ ਰਹੋ। ਸਾਡੀ ਵੀਡੀਓ ਜੇ ਤੁਹਾਨੂੰ ਵਧੀਆ ਲੱਗਦੀ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰੋ। ਪਹਿਲਾ ਤਰੀਕਾ ਡਿਵਾਈਡਡ ਸਟਾਕ। ਜਦੋਂ ਵੀ ਤੁਸੀਂ ਕਿਸੇ ਕੰਪਨੀ ਦੇ, ਜਿਵੇਂ ਕਿ ਰਿਲਾਇੰਸ ਹੋ ਗਈ, ITC ਹੋ ਗਈ, TCS ਹੋ ਗਈ, ਇਹਨਾਂ ਦੇ ਵਿੱਚ ਇਨਵੈਸਟ ਕਰਦੇ ਹੋ, ਤਾਂ ਉਹਨਾਂ ਦੇ ਸਟਾਕ ਦੇ ਵਿੱਚ ਤੁਹਾਨੂੰ ਹਰ ਸਾਲ ਡਿਵਾਈਡਡ ਆਉਂਦਾ ਰਹਿੰਦਾ ਹੈ। ਇਹ ਪੈਸਿਵ ਇਨਕਮ ਦਾ ਸਭ ਤੋਂ ਆਸਾਨ ਤਰੀਕਾ ਹੈ। ਉਦਾਹਰਨ ਦੇ ਤੌਰ ਤੇ ਜੇ ਤੁਸੀਂ ITC company ਦੇ 1000 ਸ਼ੇਅਰ ਰੱਖਦੇ ਹੋ, ਤਾਂ ਉਹ ਪਰ ਸ਼ੇਅਰ ਦਾ 6 ਰੁਪਏ ਡਿਵਾਈਡਡ ਦਿੰਦੀ ਹੈ। ਤਾਂ ਤੁਸੀਂ ਇਸ ਤਰੀਕੇ ਨਾਲ ਸਾਲਾਨਾ ਇੱਕ ਸਾਲ ਦੇ ਵਿੱਚ 6000 ਰੁਪਏ ਘਰ ਬੈਠੇ ਕਮਾ ਲਵੋਗੇ। ਤਰੀਕਾ ਨੰਬਰ 2, ਬਲੌਗਿੰਗ ਜਾਂ YouTube channel. ਇਸ ਤਰੀਕੇ ਨਾਲ ਤੁਸੀਂ ਹਰ ਮਹੀਨੇ ਆਪਣਾ ਕੰਟੈਂਟ ਕ੍ਰੀਏਟ ਕਰਨਾ ਸਟਾਰਟ ਕਰ ਸਕਦੇ ਹੋ। ਹਰ ਰੋਜ਼ ਡੇਲੀ ਕੰਟੈਂਟ ਕ੍ਰੀਏਟ ਕਰੋ। ਜਦੋਂ ਤੁਹਾਡੀ ਆਡੀਅੰਸ ਬਣ ਜਾਵੇਗੀ ਤਾਂ ਤੁਹਾਨੂੰ ਐਡ ਰੈਵਨਿਊ ਅਤੇ ਸਪਾਂਸਰਸ਼ਿਪਸ ਵਗੈਰਾ ਆਉਣਗੀਆਂ, ਜਿਹਦੇ ਨਾਲ ਤੁਸੀਂ ਘਰ ਬੈਠੇ ਆਪਣਾ ਪੈਸਾ ਕਮਾ ਸਕਦੇ ਹੋ। ਮੈਂ ਵੀ ਇਹੀ ਕਰ ਰਿਹਾ, ਤੁਸੀਂ ਵੀ ਇਹੀ ਕਰ ਲਓ। ਇਸ ਵਿੱਚ ਤੁਸੀਂ ਆਪਣੇ ਪਸੰਦ ਦਾ ਕੰਟੈਂਟ ਚੁਣ ਸਕਦੇ ਹੋ, ਜਿਵੇਂ ਟਰੈਵਲਿੰਗ, ਬਲੌਗਿੰਗ, ਕੁਕਿੰਗ, ਜੋ ਤੁਹਾਨੂੰ ਪਸੰਦ ਹੈ ਉਹ ਤੁਸੀਂ ਉਹਦੇ ਰਿਲੇਟਡ ਨੀਸ਼ ਚੁਣ ਕੇ ਆਪਣਾ ਕੰਟੈਂਟ ਬਣਾ ਸਕਦੇ ਹੋ। ਤਰੀਕਾ ਨੰਬਰ 3 ਹੈ ਜੀ ਫ੍ਰੀਲੈਂਸਿੰਗ। ਇਸ ਦੇ ਵਿੱਚ ਤੁਸੀਂ graphic designing, video editing, Tally, Excel ਵਗੈਰਾ ਦੇ ਕੰਮ ਕਰੋਗੇ, ਤਾਂ ਜਿਹਦੇ ਨਾਲ ਤੁਸੀਂ ਸਿੱਖ ਕੇ ਕੰਮ ਪੂਰੇ ਚੰਗੀ ਤਰ੍ਹਾਂ, ਉਸ ਤੋਂ ਬਾਅਦ ਤੁਸੀਂ ਆਪਣੀ ਫ੍ਰੀਲੈਂਸਿੰਗ ਸਾਈਟ ਦੇ ਉੱਪਰ ਆਪਣੀ ID ਬਣਾਓਗੇ, ਪ੍ਰੋਫਾਈਲ, ਜਿਹਦੇ ਤੁਹਾਨੂੰ ਕਲਾਇੰਟ ਮਿਲਣਗੇ, ਉਹਨਾਂ ਤੁਸੀਂ ਕੰਮ ਕਰਕੇ ਦਓਗੇ। ਜੇਕਰ ਤੁਹਾਨੂੰ ਵਧੀਆ ਲੱਗੂਗਾ ਉਹਨਾਂ ਨੂੰ ਕੰਮ, ਤਾਂ ਤੁਹਾਨੂੰ ਉਹ ਹੋਰ ਵੀ ਕੰਮ ਦੇਣਗੇ, ਤਾਂ ਅੱਗੇ ਹੋਰ ਵੀ ਆਪਣੇ ਕਸਟਮਰਾਂ ਨੂੰ ਆਪਣੇ ਨਾਲ ਦੇ ਦੱਸਣਗੇ, ਤੁਹਾਨੂੰ ਹੋਰ ਕੰਮ ਮਿਲੂਗਾ, ਜਿਹਦੇ ਨਾਲ ਕਿ ਤੁਹਾਡੀ ਇੱਕ ਵਧੀਆ ਪੈਸਿਵ ਇਨਕਮ ਤਿਆਰ ਹੋ ਜੂਗੀ। ਨੰਬਰ 4 ਹੈ ਜੀ ਡਿਜੀਟਲ ਪ੍ਰੋਡਕਟਸ। ਡਿਜੀਟਲ ਪ੍ਰੋਡਕਟ ਦੇ ਵਿੱਚ ਕੀ ਹੈ ਕਿ ਤੁਸੀਂ ਇੱਕ ਵਾਰ ਸਿਰਫ ਆਪਣੀ ਕੋਈ ਕਿਤਾਬ ਲਿਖਣੀ ਹੈ, ਕੋਈ ਵੀ ਪ੍ਰੋਡਕਟ ਪਾਉਣਾ ਹੈ, ਤੇ ਜਿਵੇਂ ਤੁਸੀਂ ਕਿਤਾਬ ਲਿਖ ਸਕਦੇ ਹੋ ਕਿ ਇਨਵੈਸਟ ਕਿਵੇਂ ਕਰੀਏ, ਆਪਣੀ ਸੈਲਰੀ ਦਾ ਬਜਟ ਕਿੱਦਾਂ ਬਣਾਈਏ। ਜੇਕਰ ਤੁਸੀਂ ਇਹ ਸਭ ਤਰੀਕਿਆਂ ਨਾਲ ਉਹ ਕਰਦੇ ਹੋ ਤਾਂ ਇੱਕ ਵਾਰ ਸਿਰਫ ਤੁਸੀਂ ਅਪਲੋਡ ਕਰਨੀ ਹੈ, ਉਸ ਤੋਂ ਬਾਅਦ ਜਿਵੇਂ ਜਿਵੇਂ ਉਹਦੀ ਸੇਲ ਹੋਊਗੀ, ਤੁਹਾਨੂੰ ਹਰ ਮਹੀਨੇ ਜਦੋਂ ਵੀ ਵਿਕੂਗੀ ਉਹ, ਤੁਹਾਨੂੰ ਹਰ ਸੇਲ 'ਤੇ ਪੈਸੇ ਆਉਣੇ ਸਟਾਰਟ ਹੋ ਜਾਣਗੇ। ਇਹ ਇੱਕ ਬਹੁਤ ਵਧੀਆ ਤਰੀਕਾ ਹੈ ਪੈਸੇ ਕਮਾਉਣ ਦਾ, ਪੈਸਿਵ ਇਨਕਮ ਬਣਾਉਣ ਦਾ। ਨੰਬਰ 5 ਹੈ ਜੀ ਐਫੀਲੀਏਟਿੰਗ ਮਾਰਕੀਟਿੰਗ। ਇਹ ਇੱਕ ਬਹੁਤ ਹੀ ਮਸ਼ਹੂਰ ਤਰੀਕਾ ਹੈ, ਅੱਜ ਕੱਲ੍ਹ ਇਹ ਬਹੁਤ ਹੀ ਜ਼ਿਆਦਾ ਟ੍ਰੈਂਡ ਦੇ ਵਿੱਚ ਹੈ, ਕਿਉਂਕਿ ਇਸ ਦੇ ਵਿੱਚ ਕੀ ਕਰਨਾ ਹੁੰਦਾ, ਤੁਸੀਂ Amazon, Flipkart ਜਾਂ ਹੋਰ ਕੀ ਵੈਬਸਾਈਟਾਂ 'ਤੇ ਉਹਨਾਂ ਦੇ ਪ੍ਰੋਡਕਟਸ ਦੇ ਲਿੰਕ ਕਾਪੀ ਕਰਕੇ ਤੁਸੀਂ ਆਪਣੀ ਵੀਡੀਓ ਦੇ ਨੀਚੇ ਪਾਉਂਦੇ ਹੋ। ਜਦੋਂ ਵੀ ਤੁਹਾਡੇ ਲਿੰਕ ਤੋਂ ਕੋਈ ਸ਼ਾਪਿੰਗ ਕਰਦਾ ਹੈ ਤਾਂ ਤੁਹਾਨੂੰ ਉਸ ਦੇ ਉੱਪਰ ਕਮਿਸ਼ਨ ਮਿਲਦਾ ਹੈ। ਇਹ ਹੁੰਦੀ ਹੈ ਐਫੀਲੀਏਟਿੰਗ ਮਾਰਕੀਟਿੰਗ। ਅੱਜ ਕੱਲ੍ਹ ਇਹ ਬਹੁਤ ਹੀ ਜ਼ਿਆਦਾ ਟ੍ਰੈਂਡ ਦੇ ਵਿੱਚ ਹੈ। 6 ਨੰਬਰ ਹੈ ਜੀ ਰੈਂਟਲ ਇਨਕਮ। ਰੈਂਟਲ ਇਨਕਮ ਜਿਵੇਂ ਤੁਹਾਡੇ ਕੋਲ ਕੋਈ ਘਰ, ਕਾਰ ਜਾਂ ਕੋਈ ਤੁਹਾਡੀ ਦੁਕਾਨ ਖਾਲੀ ਪਈ ਹੈ, ਉਸਨੂੰ ਰੈਂਟ 'ਤੇ ਦੇ ਦਿਓ, ਉਹਦੇ ਨਾਲ ਤੁਹਾਨੂੰ ਹਰ ਮਹੀਨੇ ਇਨਕਮ ਆਉਣੀ ਸਟਾਰਟ ਹੋ ਜਾਊਗੀ। ਉਦਾਹਰਨ ਦੇ ਤੌਰ 'ਤੇ ਜੇਕਰ ਤੁਹਾਡੇ ਕੋਲ ਕੋਈ ਕਾਰ ਫ੍ਰੀ ਖੜ੍ਹੀ ਹੈ, ਉਸਨੂੰ ਓਲਾ, ਊਬਰ ਦੇ ਵਿੱਚ ਤੁਸੀਂ ਰੈਂਟ 'ਤੇ ਦੇ ਸਕਦੇ ਹੋ, ਜੋ ਕਿ ਬਹੁਤ ਵਧੀਆ ਪੇ ਕਰਦਾ ਹੈ।
ਹਰ ਮਹੀਨੇ ਦੇ ਮਹੀਨੇ ਤੁਹਾਨੂੰ ਪੈਸੇ ਆਉਂਦੇ ਰਹਿਣਗੇ। ਨੰਬਰ 7 ਹੈ ਜੀ ਮਿਊਚੁਅਲ ਫੰਡ ਸਿਪ। ਸਿਪ ਦੇ ਵਿੱਚ ਤੁਸੀਂ ਹਰ ਮਹੀਨੇ 5000 ਤੋਂ ਇਨਵੈਸਟ ਕਰ ਸਕਦੇ ਹੋ ਤਾਂ 10 ਸਾਲ ਦੇ ਬਾਅਦ ਤੁਹਾਡੇ ਕੋਲ ਲੱਖਾਂ ਰੁਪਏ ਐਡ ਹੋ ਚੁੱਕੇ ਹੋਣਗੇ। ਇਹ ਆਟੋ ਡੈਬਿਟ ਵੀ ਹੋ ਜਾਂਦਾ ਹੈ, ਤੁਸੀਂ ਹਰ ਮਹੀਨੇ ਆਟੋ ਤੇ ਲਾ ਸਕਦੇ ਹੋ, ਉਸ ਤੋਂ ਬਾਅਦ ਆਪਣੀ ਇਨਕਮ ਦਾ ਫਾਇਦਾ ਲੈ ਸਕਦੇ ਹੋ। ਇਹ ਬਹੁਤ ਹੀ ਵਧੀਆ ਤਰੀਕਾ ਹੈ ਪੈਸੇ ਨੂੰ ਡਬਲ ਟ੍ਰਿਪਲ ਕਰਨ ਦਾ। ਹਾਂਜੀ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਜੇਕਰ ਤੁਹਾਨੂੰ ਸਾਡੇ ਵੀਡੀਓ ਵਧੀਆ ਲੱਗਦੇ ਹਨ ਤਾਂ ਇਸ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲੋ। ਅਸੀਂ ਇਦਾਂ ਦੀਆਂ ਵੀਡੀਓ ਹੋਰ ਲਿਆਉਂਦੇ ਰਹਾਂਗੇ ਜੋ ਤੁਹਾਡੀ ਜ਼ਿੰਦਗੀ ਬਦਲਣ ਦੇ ਵਿੱਚ ਤੁਹਾਡੀ ਹੈਲਪ ਕਰਨ। ਤਾਂ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ।